ਬੇਣ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਭਰਾ ਦਾ ਕੀਤਾ ਕਤਲ Laash ਨੂੰ ਬੋਰੀ ਵਿੱਚ ਬੰਨ੍ਹ ਕੇ ਰਾਜਵਾਹੇ ਵਿੱਚ ਸੁੱਟੀ ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਦੇ ਪਿੰਡ ਰਣਜੀਤ ਬਾਗ ਦੇ ਰਜਵਾਹੇ ਵਿੱਚ ਉਹ ਬੋਰੀ 'ਚ ਬੰਨੀ ਇੱਕ ਨੌਜਵਾਨ ਦੀ Laash ਸ਼ੱਕੀ ਹਾਲਾਤਾਂ 'ਚ ਮਿਲੀ ਸੀ ਇਸ ਮਾਮਲੇ 'ਚ ਪੁਲਿਸ ਨੇ ਹੈਰਾਨੀਜਨਕ ਖੁਲਾਸਾ ਕਰਦਿਆਂ ਮਾਮਲੇ ਦੇ ਕਤਲ ਦੀ ਵਜ੍ਹਾ ਤੋਂ ਪਰਦਾ ਚੁੱਕ ਦਿੱਤਾ ਹੈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਨਾਜਾਇਜ਼ ਸਬੰਧਾਂ ਦੇ ਚਲਦੇ ਚਚੇ ਦੀ ਭੈਣ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਪਰਾਦਾ ਕਤਲ ਕੀਤਾ ਗਿਆ ਸੀ ਪ੍ਰੈਸ ਕਾਨਫਰੰਸ ਦੌਰਾਨ ਐਸਪੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਲੜਕੇ ਦੀ ਚਚੇਰੀ ਭੈਣ ਲਤੇ ਉਸ ਦਾ ਆਸ਼ਿਕ ਸਹਿਪਾਠੀ ਸਨ ਅਤੇ ਕੱਲ ਉਹ ਦੋਵੇਂ ਘਰ ਵਿੱਚ ਮਿਲ ਰਹੇ ਸਨ ਉਸ ਦੇ ਚਾਚੇ ਦੇ ਮੁੰਡੇ ਰੋਹਿਤ ਨੇ ਦੋਵਾਂ ਨੂੰ ਮਿਲਦੇ ਦੇਖਿਆ ਸੀ ਜਿਸ ਕਾਰਨ ਉਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੇ ਤੇ ਦਰ ਹਥਿਆਰਾਂ ਨਾਲ ਰੋਹਿਤ ਨਾਮਕ 18 ਸਾਲ ਦੇ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕੀਤਾ ਤੇ ਨਾਲ ਹੀ ਉਸਦੀ ਮ੍ਰਿਤਕ ਦੇਹ ਨੂੰ ਬੋਰੇ ਵਿੱਚ ਬਣ ਕੇ ਮੋਟਰਸਾਈਕਲ ਤੇ ਰਣਜੀਤ ਬਾਗ ਨੇੜੇ ਰਜਵਾਹੇ ਵਿੱਚ ਸੁੱਟ ਦਿੱਤਾ ਇਸ ਦੌਰਾਨ ਮ੍ਰਿਤਕ ਦੀ ਪੈਣ ਵੀ ਮੋਟਰਸਾਈਕਲ ਦੇ ਪਿੱਛੇ ਬੈਠੀ ਬੋਰੇ ਨੂੰ ਫੜੇ ਹੋਏ ਸੀ। ਪਤਾ ਲੱਗਿਆ ਜਾਬਰੀ ਮੇਲ ਜਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਇਹ ਤਾਂ ਮਿਤੀ 16/09/2024 ਨੂੰ ਐਸਐਚਓ ਦਿਨਾਨਗਰ ਇੰਸਪెక్టర్ ਮਨੋਜੀਤ ਮਾਨੂੰ ਉਤਲਾ ਮਨੇ ਸੀ ਵੀ ਕਿੰਨ ਸੀ ਹੋਵਾਲ ਦਿਸ ਬੇਰੀ ਪੜੀ ਤੇ ਕੋਈ ਡੈੱਡ ਬੋਡੀ ਪਈ ਹੈ। ਪਰ ਐਸਐਟੂ ਨਾਨਾਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨੇ ਮਰਿਆ ਮੌਕਾ ਕੀਤਾ। ਚੈੱਕ ਕਰਨ ਤੇ ਜਿਹੜੀ ਹੈਗੀ ਆ 18 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਿਰ ਤੇ ਸੱਟਾਂ ਲੱਗੀਆਂ ਸੀ। ਸੋ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਵੀ ਲੜਕੀ ਹੈ ਕਿਰਿਆ ਪੁਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋਂ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ 22 ਨੰ ਦਾ ਲੜਕਾ ਹੈਗਾ ਆਪਣੇ ਘਰੋਂ ਦਾ ਉਹਦੇ ਨਾਜ਼ੇ ਇਦਿ ਸਟੈਬਲਿਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਆਉਣ ਜਾਂ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੀ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਲੜਕੇ ਦਾ ਘੱਟ ਪੱਗ ਬੱਪਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਹ ਸੂਬੇ ਤੇ ਆ ਕੇ ਛੋੜ ਦਿੱਤਾ ਸੀ ਉਥੇ ਇਹਦੀ ਜਿੱਦਿਸ਼ ਲੱਗ ਜਿਹੜੀ ਹੈਗੀ ਆ मौके ਤੇ ਪਹੁੰਚ ਕੇ ਨਜ਼ਰੇ ਰਿਪੋਰਟ ਨੇ ਇਹਦੀ ਖੁਲਾਕ ਕੀਤੀ ਇਸ ਬੰਦੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਡੇਟ 16 9 2024 103 230 ਤਿੰਨੋ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਤਹਿਤ ਮਕਦਮਾ ਦਰਜ ਕੀਤਾ ਗਿਆ ਹੈ ਤੋ ਜਿਹੜਾ ਇਹਨਾਂ ਤੋਂ ਪੇਸ਼ ਕਰਨ ਦਾ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਇਹਨਾਂ ਦੀ ਨਜਾਇਜ਼ ਅਲਿਸ਼ਨ ਕਰਕੇ ਬੋਬੀ ਨਾਲ ਜਿਹੜਾ ਲੜਕਾ ਏੜਾ ਹੈਗਾ ਤੇ ਚਾਚੇ ਲੜਕਾ ਮਨਨ ਵਾਲਾ ਨੂੰ ਰੋਕਦਾ ਸੀ ਇਸ ਚੀਤੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਨ ਕੇਨਾਂ ਨੇ ਇਹਦਾ ਮਰਡਰ ਕੀਤਾ ਤੋ ਦੋਵਾਂ ਨੂੰ ਅਕਿਊਜ਼ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ ਸਰ ਕਿੰਨੇ ਨਜਾਇਜ਼ ਬੰਦਾਂ ਨੇ ਕਾਰਨ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪ ਜਿਹੜੀ ਇਹਨੂੰ ਖੁੰਦਨ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਤਾਂ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ 'ਚ ਨਰਮ ਕਰ ਦਿੱਤਾ ਇਹ ਕਿ ਇਹ ਤੇ तकरीबन ਇਹਨਾਂ ਦੀ 18-19 ਸਾਲ ਦੀ ਉਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜੇ ਹੈਗਾ ਦੋਨੇ ਅਕਿਊਜ਼ ਨੇ ਨਹੀਂ ਉਠਾਰਨ ਚਾਲ ਦਿੱਤੀ ਵੀ